ਹਾਂਜੀ ਫਰੈਂਡਸ, ਕਿੱਦਾਂ ਜੀ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ, ਜਿਹਦਾ ਨਾਮ ਹੈ Papa and Pari vlog YouTube channel.
Papa and Pari vlogs.
ਹੁਣ ਅਸੀਂ ਜਾਣਾ ਚੰਡੀਗੜ੍ਹ, ਤਿਆਰੀ ਸ਼ਿਆਰੀ ਹੋ ਗਈ। ਦੇਖੋ ਬਟਨ ਟੁੱਟ ਗਿਆ, ਬਟਨ ਲਾਣਾ ਪੈਣਾ ਹੁਣ, ਪਹਿਲਾਂ ਨਿਕਲ ਗਿਆ, ਖੁੱਲ ਗਿਆ। ਅੱਜ ਆਪਾਂ ਕਮੀਜ਼ ਪਾਈ ਹੈ ਚਿੱਟੀ, ਬਿਲਕੁਲ ਹੋਲੀ ਖੇਲ ਗਾਣੀ ਤੇ ਆਪਾਂ ਚਿੱਟੇ ਕੱਪੜੇ ਪਾਏ ਹੈ। ਹਾਂ
ਚਿੱਟੇ ਕੱਪੜੇ ਤਾਂ ਗੰਦੇ ਹੀ ਹੋ ਜਾ।
ਹੂੰ ਦੇਖੋ ਟੌਰ, ਦੇਖੋ ਸਾਡੀ ਅੱਜ ਟੌਰ, ਨਵੀਕਲੀ ਟੌਰ ਹੈ ਸਾਡੀ। ਤੇ ਚਲੋ ਬੂਟ ਵੀ ਆਪਾਂ ਨੇ ਅੱਜ ਆਲੇ ਪਾ ਕੇ ਜਾਣੇ, ਪਾਲਿਸ਼ ਕਰੇ ਪਏ। ਹਲਦੀ ਆਪਾਂ ਪੱਟ ਲਈ ਜੀ, ਦੇਖੋ ਦੇਖੋ ਸਾਡੀ ਹਲਦੀ। ਬਸ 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 ਇਹੀ ਦਿਖਾਤੀ ਸੀ ਮੈਂ ਪਹਿਲਾਂ। ਦੇਖੋ ਜੀ ਆਹ ਜਿਹੜੀ ਪਹਿਲਾਂ, ਇੱਕ ਮਿੰਟ ਜੀ, ਤਾਂ ਹੀ ਤਾਂ ਤੇਰਾ ਹੱਥ ਨਹੀਂ ਸੈੱਟ ਕਰਦਾ। ਦੇਖੋ ਜੀ ਆਹ ਹਲਦੀ ਜਿਹੜੀ ਪਹਿਲਾਂ ਪੱਟੀ ਸੀ, ਆਹ ਦੋ ਥੈਲੇ ਕੱਲ੍ਹ ਪੱਟ ਲਏ। ਆਹ ਦੋ ਥੈਲਿਆਂ ਚੋਂ ਹੁਣ ਇੱਕ ਥੈਲੇ ਦਾ ਤਾਂ ਬੀਜ ਹੀ ਰੱਖ ਲਾਂਗੇ ਦੁਬਾਰੇ, ਕਿਉਂਕਿ ਵੱਧ ਲਾਣਾ, ਬਾਕੀ ਨੂੰ ਕੱਲ੍ਹ ਹੋਲੀ ਵਾਲੇ ਦਿਨ ਉਬਾਲਾਂਗੇ ਇਹਨੂੰ ਸਾਰੀ ਨੂੰ ਉਬਾਲ ਕੇ। ਫਿਰ ਜੇ ਕਿਸੇ ਨੇ ਲੈਣੀ ਹੈ ਐਜ਼ it is ਲੈਣੀ ਹੈ ਤਾਂ ਅੱਠ ਸੌ ਛੇ ਸੌ ਰੁਪਏ ਕਿੱਲੋ ਦੇਵਾਂਗੇ। ਜੇ ਉਬਾਲ ਕੇ ਸੁਕਾ ਕੇ ਐਂਡ ਪ੍ਰੋਸੈਸ 'ਤੇ ਲੈਣੀ ਹੈ ਫਿਰ ਹਜ਼ਾਰ ਰੁਪਏ ਕਿੱਲੋ। ਅਤੇ ਚਲੋ ਆ ਜਾਓ ਬਈ, ਅਤੇ ਹੁਣ ਆਪਾਂ ਰੈਡੀ ਸਟੱਡੀ ਹੋ ਜਾਈਏ।
ਓਏ
ਪਹਿਲਾਂ ਬਟਨ ਲਾ ਲਈਏ ਜੀ ਆਪਣਾ। ਬਟਨ ਲਾਣਾ ਹੋ ਗਿਆ ਜ਼ਰੂਰੀ ਮਿੱਤਰਾ, ਜ਼ਰੂਰੀ ਮਿੱਤਰਾ।
पापा मैं दूं बटन लगाने वाला।
ਆਏ ਆ ਦੇਖੋ, ਆ ਆ ਸਾਡੀ ਪਰੀ ਰਾਣੀ ਤਿਆਰ ਹੋਈ ਵੀ ਹੈ, ਦੇਖੋ ਆਹ ਤਿਆਰ ਹੋਈ ਵੀ ਸਾਡੀ ਪਨੀ ਨਾਨੀ।
पापा
ਆ ਸਾਡੀ ਪਰੀ ਦੀ ਬੁੱਕ,
ये तो यूकेजी की है।
ਸ਼ਬਦ ਸੁਲੇਖ ਪੰਜਾਬੀ, ਨਿੱਕੇ ਨਿੱਕੇ ਖੰਭ।
पापा इंग्लिश की दिखाती हूँ।
ਤੇ ਚਲੋ ਜੀ, ਆ ਤਾਂ ਵੀ ਚਮਕਦਾ ਸਾਡਾ ਪਰਗੁਣਾ, ਦੇਖੋ ਲਿਖਿਆ ਹੈ ਪਰਗੁਣ,
गाइस ये है मेरी इंग्लिश की, इधर ये मेरी इंग्लिश की है।
ਦਿਖਾਓ ਗਾਇਸ। ਇਹ ਹੁਣ ਦੀ ਬੁੱਕ ਹੈ ਤੇਰੀ ਪੁਰਾਣੀ?
इंग्लिश ना पुरानी है, चेक भी कर रखी है।
ਅੱਛਾ, ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ। ਲੈ ਵੀ ਮਿੱਤਰਾ, ਟਾਈਮ ਜੀ ਸਾਢੇ ਨੌ ਹੋ ਗਏ, ਚੱਲਿਆ ਜੀ ਆਪਾਂ ਹੁਣ
मैं ई
ਚੰਡੀਗੜ੍ਹ ਨੂੰ।
ਦੇ ਦੇ ਜਲਦੀ ਦੇ ਦੇ ਪਿਆਰ ਦੇ।
ਕਿਆ ਕੋਈ ਨਹੀਂ, ਰੱਖ ਲੈਣ ਦੇ ਹੱਥ ਨਹੀਂ ਆਇਆ।
ਡਰਾਮਾ ਕਰ ਰਹੀ ਹੈ ਕੋਈ ਤੇਰੀ ਨਾ ਹਰਕਤਾਂ ਮੈਂ ਬੰਦ ਕਰਾਉਂਗੀ। ਤੈਨੂੰ ਦਊਂਗੀ।
ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਸੁੱਖ ਰੱਖੀ ਮੇਰੇ ਮਾਲਕਾ, ਚੜ੍ਹਦੀਆਂ ਕਲਾ ਬਖਸ਼ੇ। ਉਹ ਕੁੱਤਰਾ ਟਰੈਕਟਰ ਵਾਂਗੂ ਆਵਾਜ਼ ਕਰ ਰਹੀ, ਐਕਟਿਵਾ ਦਾ ਟਰੈਕਟਰ ਹੀ ਆ ਜਾਵਾ।
ਸਲੈਂਸਰ।
ਆਪਾਂ ਚੱਲੇ ਜੀ ਹੁਣ ਆਪਾਂ ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ ਕਿੱਥੇ? ਚੰਡੀਗੜ੍ਹ, ਚੰਡੀਗੜ੍ਹ। ਬਾਈ ਕੀ ਹੋ ਗਿਆ, ਕਿਸ ਤਰ੍ਹਾਂ ਖੜਾ ਅਫਸੋਸ ਯਾਰ। ਕੋਈ ਫੋਰਟੀ ਹਸਪੀਟਲ, ਬਹੁਤ ਬੁਰਾ ਹਾਲ ਹੈ ਅੰਦਰ ਦਾ। ਮੈਂ ਦਿਖਾਵਾਂ ਪਰਗੁਣ ਨੂੰ। ਓਏ ਪਰਗੁਣ ਸਾਡੀ
Papa ਦੇਖ ਲੈ, ਇਧਰ ਖੇਲ ਲੈ। ਮੈਂ ਨਾ ਐਵੇਂ ਮੈਂ ਨਾ ਖੇਲ
ਓਏ ਚਾਤੀ ਕੀ ਕਰ ਰਿਹਾ, ਕੀ ਕਰ ਰਿਹਾ?
ਇਤਨੇ ਨਾ ਐ
ਖੇਲਦਾ। ਹਾਂ, ਕਹ ਹਟ ਜਾ, ਹਟ ਜਾ,
ਐ ਇਹ ਦੋ ਟਿਸਟਾ ਉਹਦੇ।
ਹਟ ਜਾ,
ਮੈਨੂੰ ਹੱਪ ਕਹਿ ਰਿਹਾ।
ਕਦੇ ਹਟ ਜਾ।
ਹੱਪ।
ਹੱਪ
ਸੰਜੂ।
ਹੱਪ।
ਸੰਜੂ।
ਨਾ ਪੁੱਤ, ਇੰਨੀ ਨਹੀਂ ਤੋੜਦੇ।
ਉਹਨੇ ਉੱਥੇ ਨਹੀਂ ਰਹਿਣਾ।
ਓਏ
ਸੰਜੂ।
ਕੀ ਕਰ ਰਹੀ ਹਲੇ ਵੀ ਫੋਟੋ।
ਗਾਇਸ, ਮੈਂ ਉਹਦੇ ਸੇ ਉੜ ਕੇ ਆਤੀ ਹੂੰ ਗਾਇਸ।
ਅਰੇ
ਮੰਮਾ, ਇੱਕ ਰਾਤ ਮੈਂ ਮੈਨੂੰ ਅੰਦਰ ਦੇਖੂੰਗੀ। ਤੁਹਾਨੂੰ ਪਤਾ ਜਦ ਪਾਪਾ ਨੇ ਕਿਹਾ ਨਾ ਤੇ ਉਹ ਯੋਨੇ ਦੇ ਗਾਣੀ ਤੇ ਭੱਜੀ ਭੱਜੀ ਆਈ ਅੰਦਰ।
ਤੇਰੀ ਚਾਦਰ ਕੱਢਦੀ ਜਾਂ ਤੇਰੀ ਚਾਦਰ ਕੱਢਦੀ ਜਦੀ ਆਈ ਦਰਵਾਜ਼ਾ ਛੱਡ ਕੇ ਫਟਾਫਟ ਕਹਿੰਦੀ ਰੁਕ ਜਾਓ, ਮੈਂ ਦੇਖਾਂ।
ਆਈ ਨਹੀਂ ਸੀ।
ਮੈਂ ਕਿਹਾ ਜਾ ਦੇਖ ਲੈ।
ਉਹ ਜੱਟ ਨੂੰ ਚੜੇ।
ਤੇਜ਼ ਕਰਨਾ ਜਦ ਕਰਨਾ, ਵੈਸੇ ਤਾਂ ਆਪੇ ਸਿੱਖੀ ਵੀ ਆ।
ਚਲੋ ਜੀ, ਆ ਦੇਖੋ ਜੀ ਸਾਡੀ ਪਰੀ ਰਾਣੀ ਦਾ ਡਾਂਸ।
ਸਟਾਰਟ ਕਰੋ।
ਹਮ, ਇਹ ਸਾਡੀ ਪਰੀ ਰਾਣੀ ਦਾ ਡਾਂਸ ਜਿਹੜਾ ਇਹਨੇ ਸਕੂਲ 'ਚ ਕਰਨਾ। ਲੋ ਵੀ ਮਿੱਤਰਾ, ਕਿਵੇਂ ਆ ਜੀ ਤੁਸੀਂ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੇ ਆਈ ਸਿਰ ਵੱਜੇ YouTube channel ਤੇ। ਉਹਦੇ ਸਫਾਈ ਚੱਲ ਰਹੀ, ਇਧਰ ਕਾਕਾ ਵੀਰ ਲੱਗਿਆ ਹੋਇਆ।
ਪੈਰ ਫਾੜ ਲਿਆ।
ਤੇ ਅਸੀਂ ਆਏ ਆ ਜੀ ਮੰਦਿਰ। ਮੌਸਮ ਦੇਖੋ ਕਿੰਨਾ ਵਧੀਆ ਹੋਇਆ ਵਾ। ਕੱਲ੍ਹ ਨੂੰ ਹੋਲੀ ਹੈ, ਅੱਜ ਮੀਂਹ ਪੈ ਜਾਣਾ, ਠੰਡ ਹੋ ਜਾਣੀ।
ਪਾਪਾ,
ਚਲਾ ਹਾਂ ਹਾਂ ਚਲਾ ਬੇਟਾ।
ਪਾਪਾ ਦਾ ਹੌਸਲਾ।
ਤੇ ਚਲੋ ਜੀ ਆਪਾਂ ਚੱਲਦੇ ਹਾਂ ਮੱਥਾ ਟੇਕੀਏ। ਦੇਖੋ ਜੀ ਪੱਤਝੜ ਆ ਗਈ, ਦੇਖੋ ਪੱਤੇ ਝੜ ਗਏ ਸਾਰੇ।
ਉਹ ਚਲ ਗਿਆ। ਪਾਪਾ ਦਾ ਕਿਆ ਅੱਜ ਹੋ ਗਿਆ ਹਲਣੇ ਮੈਂ ਚੜੀ ਆਈ, ਅੱਜ ਬਾਹਰ ਠੰਡ ਹੋਈ ਵੀ ਹੈ।
ਅੱਛਾ
ਹਾਂ।
ਇਹ ਦੇਖੋ ਸੂਰਜ ਕਿਸ ਤਰ੍ਹਾਂ ਨਿਕਲ ਰਿਹਾ ਹੈ।
ਪਾਪਾ ਦੇਖੋ, ਪਤਝੜ ਆ ਗਈ।
ਪੱਤਝੜ ਇਹ ਦੇਖੋ ਸਾਰੇ ਝੜ ਗਿਆ।
ਫਲੈਟਾਂ ਮਾ ਵੀ ਯੂ ਭਰ ਗਏ। ਹੁਣ ਤਾਂ ਸ਼ਿਮਲੇ ਜਾਣੇ ਕੀ ਲੋੜ ਹੈ। ਹੁਣ ਤਾਂ ਸ਼ਿਮਲੇ ਜਾਣੇ ਕੀ ਲੋੜ ਨਹੀਂ, ਘਰੇ ਆ ਜਾਂਦੇ ਆ ਬਰਫ।
ਦਰਸ਼ਨ ਕਰੋ ਜੀ fathegarh sahib. ਵਾਹਿਗੁਰੂ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ। ਇੱਧਰ ਆ ਦੇਖੋ, ਇੱਧਰ ਇਹਨਾਂ ਨੇ ਸਾਰਾ ਤੋੜ ਫੋੜ ਕਰ ਦਿੱਤੀ। ਇੱਧਰ ਉਹ ਚੱਕਤਾ ਸਾਰਾ, ਉੱਧਰ ਬਣਾਤਾ ਹੁਣ ਲੰਗਰ ਹਾਲ ਵਗੈਰਾ ਸਾਰਾ ਉਹ ਉੱਥੇ ਕਰਤਾ।
ਪਰਮਾਤਮਾ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਗੁਰਦੁਆਰਾ ਸਰਹੰਦ fathegarh sahib. ਇਹ ਦੇਖੋ ਜੀ, ਆਪਾਂ ਪਹੁੰਚ ਗਏ ਸਰਹੰਦ ਕਲਾੜੀ ਦਾ।
गाइस, मैंने वहाँ अपने कपड़े चेंज कर लिए थे।
ਇਹ ਦੇਖੋ ਕਿਆ ਬਣਿਆ ਵਾ ਨਮੂਨੂ ਸਾਡਾ। ਔਰ ਤੇ ਲਵਾਂਗੇ ਹੁਣ ਗੁੜ ਸ਼ੱਕਰ।
No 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 no.
ਲੈਣੀ ਗੁੜ ਸ਼ੱਕਰ? ਸ਼ੱਕਰ ਲੈ ਲੈ
ਕਿਲੋ ਲੈ ਲਿਆ, ਡੇਢ ਕਿਲੋ ਪਈ ਆ ਜੇ।
ਬਾ, ਫਿਰ ਲੈ ਲੈ ਕਿਲੋ।
ਰਿਕਸ਼ਾ ਲੈ ਕਰਾਂ ਤੇ ਬੀਬੀ ਦੀ ਕੱਢਾ ਮੈਂ।
ਉਹ ਆ ਗਿਆ, ਬੜਾ ਰੋਡ ਆ ਗਿਆ। ਦੇਖ ਵੇਖੋ, ਅੰਦਰ ਅੰਦਰ ਨੂੰ ਸੋ ਆ ਗਿਆ ਬੜਾ ਰੋਡ। ਉਹ ਮਾਨਵ ਮੰਗਲ ਸਕੂਲ ਆ ਗਿਆ ਇੱਧਰ ਦਾ ਯਾਰ। ਇਹ ਆ ਗਿਆ ਲੈ ਵਿੱਚੇ ਵਿੱਚ ਨੂੰ ਕਹੋ, ਬਾਹਰ ਪਹੁੰਚ ਗਏ ਆਪਾਂ ਤਾਂ।
ਮਾਨ।
ਇਹ ਸ਼ਾਰਟਕਟ ਹੈ ਕਿ ਆਊਟਕਟ ਹੈ?
Shortcut.
ਬਸ ਸ਼ਾਰਟਕਟ ਹੀ ਲਾ ਲਏ, ਉਹ ਸ਼ਾਰਟਕਟ ਵੀ ਲਾ ਲਏ, ਬਿਨਾਂ ਬੱਤੀਆਂ ਤੇ ਲਾ ਲਏ ਰੋਡ ਮਾਰਾ।
ਉਹ ਉਹਦੇ ਬੰਦੇ ਕਿਤੇ ਜਿਹੜਾ ਮਾਨਵ ਮੰਗਲ ਵਾ। ਹਾਂ, ਸਿੱਧਾ
ਸਵੇਰੇ ਇੱਕ ਬਾਊ ਹੁਆ ਮੇਪਾ।
ਗਾਇਸ, ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ।
ਅੱਡਾ ਸੱਤ ਇੱਥੇ ਤੱਕ ਸੀਗਾ।
ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ।
ਕਰਿਓ।